ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਿਸ਼ੇਸ਼ ਤੌਰ ਤੇ ਲਾਈਵ ਹੋਣ ਲੱਗੇ ਆ। ਸਭ ਤੋਂ ਪਹਿਲਾਂ ਤਾਂ ਖਾਸ ਕਰ ਮੈਂ ਹਰ ਇੱਕ ਉਸ ਭਰਾ ਨੂੰ ਬੇਨਤੀ ਕਰਦਾ ਕਿ ਜੋ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਸਮਝ ਕੇ ਤੇ ਉਸ ਦੀਆਂ ਚੰਗਿਆਈਆਂ ਵੇਖਣ ਸੁਣਨ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕਹਿਣ ਦਾ ਭਾਵ ਜੋ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹਰ ਇੱਕ ਇਨਸਾਨ ਹੈ, ਚਾਹੇ ਮੁਲਾਜ਼ਮ ਭਰਾ, ਚਾਹੇ ਹੋਰ ਮੈਂਬਰ ਸਾਹਿਬਾਨ, ਆਗੂ ਸਾਹਿਬਾਨ, ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਸਿਰਫ ਬੇਨਤੀ ਕਰਨੀ ਹੈ ਇੱਕ ਕਿ ਅਕਸਰ ਆਪਾਂ ਸੰਸਥਾਵਾਂ 'ਚ ਕਮੀਆਂ ਕੱਢਦੇ ਹਾਂ, ਕੱਢਣੀਆਂ ਬਣਦੀਆਂ ਵੀ ਹੈ। ਸੁਧਾਰ ਫੇਰ ਹੀ ਹੁੰਦਾ ਜੇ ਆਪਾਂ ਕਮੀਆਂ ਕੱਢਦੇ ਹਾਂ, ਪਰ ਜੇ ਕੋਈ ਚੰਗੀ ਚੀਜ਼ ਹੈ ਉਹਨੂੰ ਦੇਖੀਏ ਵੀ ਜ਼ਰੂਰ। ਮੈਂ ਇਹ ਨਹੀਂ ਕਹਿੰਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਾਹੋ ਹੱਦੋਂ ਵੱਧ, ਪਰ ਮੈਂ ਇਹ ਬੇਨਤੀ ਕਰਦਾ ਕਿ ਘੱਟੋ ਘੱਟ ਖਾਸ ਕਰ ਮਾਨਸਾ, ਬਰਨਾਲਾ, ਬਠਿੰਡਾ, ਸੰਗਰੂਰ, ਰਤੀਆ, ਸਰਸਾ, ਸੁਨਾਮ, ਲਹਿਰਾ, ਪਟਿਆਲੇ ਤੱਕ ਘੱਟੋ ਘੱਟ ਮਾਲਵੇ ਦੇ ਸਾਡੇ ਉਹ ਭਰਾ ਜਿਹੜੇ ਅਕਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਇੱਕ ਪ੍ਰਬੰਧ ਤੇ ਸਵਾਲ ਚੱਕਦੇ ਐ, ਕਮੀਆਂ ਕੱਢਦੇ ਐ, ਪਰ ਹੱਥ ਜੋੜ ਕੇ ਬੇਨਤੀ ਹੈ, ਕਦੇ ਨਾ ਕਦੇ ਚੰਗਿਆਈਆਂ ਵੀ ਵੇਖਿਆ ਕਰੋ। ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਸਤਰੰਗ ਵਿਰਾਸਤੀ ਕਹਿ ਲਈਏ, ਵਿੱਦਿਅਕ ਕਹਿ ਲਈਏ, ਮੇਲਾ ਲੱਗਿਆ ਹੋਇਆ, ਜਿਹਦਾ ਅੱਜ ਪਹਿਲਾ ਦਿਨ ਸੀ। ਕੱਲ੍ਹ ਨੂੰ ਦੂਜਾ ਤੇ ਪਰਸੋਂ ਤੀਜਾ, 2 ਦਿਨ ਬਾਕੀ ਹੈ, ਇੱਕ ਦਿਨ ਲੰਘ ਗਿਆ। ਸੋ 2 ਦਿਨ ਰਹਿ ਗਏ। ਮੇਰੀ ਹੱਥ ਜੋੜ ਕੇ ਸਨਿਮਰ ਬੇਨਤੀ ਹੈ, ਪਹਿਲੀ ਗੱਲ ਤਾਂ ਜਿਹੜੇ ਮਾਪਿਆਂ ਨੇ ਬੱਚੇ ਪੜ੍ਹਾਉਣੇ ਆ ਉਹ ਜ਼ਰੂਰ ਜਾਣ, ਜਿਨ੍ਹਾਂ ਦੇ ਬੱਚੇ ਪੜ੍ਹਦੇ ਐ ਉਹ ਵੀ ਜ਼ਰੂਰ ਜਾਣ, ਤੇ ਜਿਹੜੇ ਇਕੱਲੇ ਕਿੰਤੂ ਸਵਾਲ ਜਵਾਬ ਕਰਦੇ ਨੇ ਉਹ ਵੀ ਜ਼ਰੂਰ ਜਾਣ, ਜਿਨ੍ਹਾਂ ਦੇ ਸੰਕੇ ਆ ਮਨਾਂ 'ਚ ਉਹ ਵੀ ਜ਼ਰੂਰ ਜਾਣ ਕਿ ਕਿਸ ਤਰ੍ਹਾਂ। ਠੀਕ ਹੈ, ਆਪਾਂ ਸਵਾਲ ਖੜ੍ਹਾ ਕਰ ਦਿੰਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਤਾਂ ਜੀ ਜਥੇਦਾਰ ਦਖਲਅੰਦਾਜ਼ੀ ਕਰਦੇ ਐ। ਜੇ ਭਰਾਵੋ ਫਾਲਤੂ ਦਖਲਅੰਦਾਜ਼ੀ ਹੋਵੇ ਨਾ, ਤਾਂ ਜਿਸ ਤਰ੍ਹਾਂ ਇਹ ਕਾਲਜਾਂ ਦਾ ਨਾਂ ਇਹ ਹੋ ਨਹੀਂ ਸਕਦਾ। ਮੇਰਾ ਕਹਿਣ ਦਾ ਭਾਵ ਮੈਂ ਵਡਿਆਈ ਨਾ ਕਰਾਂ, ਮੈਂ ਇਕੱਲੀ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇਸ ਸਤਰੰਗੀ ਵਿੱਦਿਅਕ ਮੇਲੇ ਦੇ ਵਿੱਚ ਹਾਜ਼ਰੀ ਲਵਾਓ ਤੇ ਵੇਖੋ ਕਿ ਕਿਸ ਤਰ੍ਹਾਂ ਕਾਲਜ ਦੇ ਵਿੱਚ ਜੋ 6-7 ਹਜ਼ਾਰ ਬੱਚਾ ਪੜ੍ਹਦਾ, ਕਿ ਕਿਸ ਤਰ੍ਹਾਂ ਹਰ ਇੱਕ ਪੱਖ ਤੋਂ, ਇਕੱਲੇ ਕਿਤਾਬੀ ਕੀੜੇ ਨਹੀਂ ਸਾਡੇ ਸਟੂਡੈਂਟ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਦੇ ਵਿੱਚ ਪੜ੍ਹ ਰਹੇ ਆ, ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ, ਜਿਹੜਾ ਮੈਂ ਸਮਝਦਾ ਪੰਜਾਬ ਦਾ ਨੰਬਰ 1 ਕਾਲਜ ਹੈ, ਪਲੱਸ AA grade. ਤੇ ਨਾਲ ਮੈਂ ਸਮਝਦਾ ਇਕੱਲਾ ਇਹ ਕਾਲਜ ਹੀ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਕਾਲਜ ਹੀ, ਤੇ ਖਾਸ ਕਰ ਜਿਹੜੇ 72 ਯੁਵਕ ਮੇਲੇ ਦੇ ਵਿੱਚ ਭਾਗ ਲੈਂਦੇ ਆ, ਉਹ ਚ ਆਲ ਇੰਡੀਆ ਟਰਾਫੀ, ਤੇ ਜਿਹੜੇ 272 ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਅੰਡਰ ਮੁਕਾਬਲੇ ਹੁੰਦੇ ਆ ਪੂਰੇ ਪੰਜਾਬ ਦੇ 272 ਕਾਲਜਾਂ ਦੇ ਵਿੱਚੋਂ ਪਹਿਲੇ ਤਿੰਨ ਕਾਲਜ ਜਿਹੜੇ ਇਨਾਮ ਪ੍ਰਾਪਤ ਕਰਦੇ ਆ ਹਰ ਇੱਕ ਪੱਖ ਤੋਂ, ਗੇਮਾਂ ਚੋਂ, ਐਕਟੀਵਿਟੀ ਚੋਂ, ਪੜ੍ਹਾਈ ਚੋਂ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਿੰਨੇ ਕਾਲਜ ਹੈ। ਖਾਲਸਾ ਕਾਲਜ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਮਾਤਾ ਸਾਹਿਬ ਕੌਰ ਕਾਲਜ, ਮਾਤਾ ਗੁਜਰੀ ਕਾਲਜ, ਤੀਜੇ ਨੰਬਰ ਤੇ ਗੁਰੂ ਨਾਨਕ ਕਾਲਜ ਬੁਢਲਾਡਾ। ਮੇਰਾ ਕਹਿਣ ਦਾ ਭਾਵ ਸਰਕਾਰੀ ਕਾਲਜ ਵੀ ਨੇ, ਪ੍ਰਾਈਵੇਟ ਕਾਲਜ ਵੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਾਲਜ ਨੇ। ਤੇ ਪਹਿਲਾ, ਦੂਜਾ, ਤੀਜਾ ਹਾਸਲ 272 ਕਾਲਜਾਂ ਚੋਂ ਕੌਣ ਪ੍ਰਾਪਤ ਕਰਦਾ ਹੈ? 275 ਕਾਲਜਾਂ ਚੋਂ ਸ਼੍ਰੋਮਣੀ ਕਮੇਟੀ ਦੇ ਤਿੰਨੇ ਕਾਲਜ। ਮੇਰਾ ਕਹਿਣ ਦਾ ਭਾਵ ਮੈਂ ਵਧਾਈ ਦਿੰਨਾ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੂੰ, ਐਜੂਕੇਸ਼ਨ ਸੈਕਟਰੀ ਸਾਹਿਬ ਨੂੰ ਤੇ ਸਮੁੱਚੇ ਪ੍ਰਿੰਸੀਪਲਾਂ ਨੂੰ, ਸਮੁੱਚੇ ਸਟਾਫ ਨੂੰ, ਸਮੁੱਚੇ ਬੱਚਿਆਂ ਨੂੰ ਕਿ ਤੁਹਾਡੀ ਮਿਹਨਤ ਸਦਕਾ ਕੌਮ ਦੀ ਸੰਸਥਾ ਦਾ ਨਾਮ ਰੋਸ਼ਨ ਹੁੰਦਾਗਾ, ਮਾਣ ਹੁੰਦਾ ਹੈ ਕਿ ਸਵਾਲ ਕਿੰਤੂ ਤਾਂ ਹਰ ਇੱਕ ਬੰਦਾ ਜਿਹੜਾ ਜਿਹਨੂੰ ਘਰੇ ਕੋਈ ਨਹੀਂ, ਪਾਪਾ ਕਹਿੰਦੇ ਨੇ, ਸੁਣਦੇ ਆ, ਬੱਬੂ ਮਾਨ ਵੀ ਕਹਿੰਦਾ ਜਾਂ ਹੋਰ ਰਜਾਈ 'ਚ ਪਿਆ ਕਹਿੰਦਾ ਜੀ, ਸ਼੍ਰੋਮਣੀ ਕਮੇਟੀ 'ਚ ਤਾਂ ਦਖਲਅੰਦਾਜ਼ੀ ਹੈ ਜੀ, ਕਾਲਜ ਫੇਲ ਹੋਏ ਪਏ ਆ ਜੀ। ਪਰ ਜੇ ਆਪਾਂ ਸਟੱਡੀ ਬੇਸ ਤੇ ਵੇਖੀਏ, ਸੋ ਇਸ ਕਰਕੇ ਮੈਂ ਕੱਲੀ ਕੱਲੀ ਗੱਲ ਗਿਣਾਉਣ ਦੀ ਬਜਾਏ ਮੈਂ ਗੁਰੂ ਨਾਨਕ ਕਾਲਜ ਦੀ ਗੱਲ ਕਰਦਾ ਕਿ ਅੱਖੀਂ ਦੇਖ ਕੇ ਆਓ। ਹਾਂ, ਕਮੀਆਂ ਵੀ ਕੱਢਿਓ, ਜੋ ਕਮੀਆਂ ਨੇ ਉਹ ਵੀ ਕੱਢਿਓ ਤਾਂ ਕਿ ਭਵਿੱਖ ਸੁਧਾਰ ਹੋ ਜੇ, ਪਰ ਚੰਗਿਆਈਆਂ ਜ਼ਰੂਰ। ਕੱਲ੍ਹ ਦਾ ਤੇ ਪਰਸੋਂ ਦਾ ਦਿਨ ਬਾਕੀ ਹੈ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਤੁਸੀਂ ਉੱਥੇ ਪਹੁੰਚ ਕੇ ਵੇਖੋਗੇ ਕਿ ਕਿਸ ਤਰ੍ਹਾਂ ਜੇ ਆਪਾਂ ਧਰਮ, ਹਿਸਟਰੀ, ਇਤਿਹਾਸ ਦੀ ਗੱਲ ਕਰੀਏ, ਜਿੱਥੇ ਹਿਸਟਰੀ ਦੀਆਂ ਕਿਤਾਬਾਂ, ਬੁੱਕਸ, ਲਿਟਰੇਚਰ ਫ੍ਰੀ, ਉੱਥੇ ਸਾਰਾ ਸਾਡੀ ਸਿੱਖ ਹਿਸਟਰੀ ਦੇ ਸਿੱਕਿਆਂ ਤੋਂ ਲੈ ਕੇ, ਸ਼ਾਸਤਰਾਂ ਤੋਂ ਲੈ ਕੇ, ਪੁਰਾਤਨ ਸ਼ਾਸਤਰਾਂ ਤੋਂ ਲੈ ਕੇ, ਗੁਰੂ ਸਾਹਿਬ ਵੇਲੇ ਦੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੁਰਾਤਨ ਬੀੜਾਂ, ਪੁਰਾਤਨ ਅਤੇ ਹਿਸਟਰੀ ਦੀਆਂ ਕਿਤਾਬਾਂ ਤੇ ਹੋਰ ਮੈਂ ਸਮਝਦਾ ਸਿੱਕੇ, ਤੇ ਉਸ ਤੋਂ ਅੱਗੇ ਚਲੇ ਜਾਓਗੇ ਕਿਸ ਤਰ੍ਹਾਂ ਬੱਚੇ ਆਪਣਾ ਸਕਿੱਲ ਪੈਦਾ ਕਰਕੇ ਫੈਸ਼ਨ ਡਿਜ਼ਾਈਨ ਦੇ ਵਿੱਚ ਸਾਡੀਆਂ ਬੱਚੀਆਂ ਆਪਣੇ ਪੈਰਾਂ ਤੇ ਕਿਵੇਂ ਆਪ ਖੜੀਆਂ ਹੁੰਦੀਆਂ ਨੇ ਤੇ ਆਪ ਸਿਲਾਈ, ਕਢਾਈ, ਡਿਜ਼ਾਈਨਿੰਗ, ਇਕੱਲੇ ਟੇਲਰ ਨਹੀਂ ਬਣਾਏ ਬੱਚੇ, ਮਤਲਬ ਡਿਜ਼ਾਈਨਰ, ਡਿਜ਼ਾਈਨ ਪੈਦਾ ਕਰਕੇ ਵੀ ਆਪਣੇ ਬ੍ਰਾਂਡ ਬਣਾ ਕੇ ਆਪਾਂ ਸੇਲ ਕਰਨਾ। ਅਸੀਂ ਸਟੂਡੈਂਟ, ਉਹਨਾਂ ਨੇ ਵੀ ਕੱਪੜੇ ਦੇ ਪੱਖ ਦੇ ਵਿੱਚ, ਹਰ ਇੱਕ ਪੱਖ ਦੇ ਵਿੱਚ, ਉਹ ਤੁਸੀਂ ਅੱਖੀਂ ਜਾ ਕੇ ਦੇਖੋ। ਫੂਡ ਪ੍ਰੋਸੈਸਿੰਗ ਦੇ ਪੱਖ ਤੇ ਵੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਸਾਡੇ ਬੱਚੇ ਆਪ ਆਪਣੇ ਹੱਥੀਂ ਤਿਆਰ ਕਰਕੇ ਸਭ ਕੁਝ। ਤੇ ਮੇਰਾ ਕਹਿਣ ਦਾ ਭਾਵ ਹੋਰ ਪੁਰਾਤਨ ਵਿਰਾਸਤੀ ਮੇਲਾ, ਵਿਰਾਸਤੀ ਪਿੰਡ ਤੇ ਹੋਰ ਜੋ ਅੱਜ ਟੈਕਨੋਲੋਜੀ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਉਸ ਪੱਖ ਤੋਂ ਤੇ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ, ਉਸ ਦੇ ਸ਼ਾਸਨ ਦੀ ਗੱਲ, ਕਿਸ ਤਰ੍ਹਾਂ ਡੋਗਰਿਆਂ ਦੀ ਗੱਦਾਰੀ ਦੀ ਗੱਲ ਤੇ ਕਿਸ ਤਰ੍ਹਾਂ ਰਾਜ ਭਾਗ ਦੀ ਗੱਲ, ਕਿਸ ਤਰ੍ਹਾਂ ਦੁਨੀਆ ਨੂੰ ਆਨੰਦ ਦੀ ਗੱਲ ਕਿ ਉਸ ਰਾਜ ਭਾਗ ਦੇ ਵਿੱਚ ਖੁਸ਼ ਸੀ ਹਰ ਇੱਕ ਇਨਸਾਨ। ਤੇ ਮੇਰਾ ਕਹਿਣ ਦਾ ਭਾਵ ਮੈਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ। ਸੋ ਪ੍ਰਿੰਸੀਪਲ ਨਰਿੰਦਰ ਸਿੰਘ ਜੀ ਨੂੰ ਵਧਾਈ, ਸਮੁੱਚੇ ਸਟਾਫ ਨੂੰ ਵਧਾਈ, ਸਮੁੱਚੇ ਬੱਚਿਆਂ ਨੂੰ ਵਧਾਈ, ਸਮੁੱਚੇ ਮਾਪਿਆਂ ਨੂੰ ਵਧਾਈ, ਜੋ ਵੇਖ ਕੇ ਆਏ ਆ। ਸਾਰਾ ਦਿਨ ਲੱਗਿਆ ਅੱਜ ਤੇ ਕੱਲ੍ਹ ਤੇ ਪਰਸੋਂ ਦਾ ਦਿਨ ਬਾਕੀ ਹੈ। ਮੈਂ ਫੇਰ ਬੇਨਤੀ ਕਰਦਾ ਕਿ ਚਾਹੇ ਕਿੰਤੂ ਸਵਾਲ ਕਰਨੇ ਸੌਖੇ ਆ, ਕਰੋ, ਕਰਨੇ ਬਣਦੇ ਐ, ਪਰ ਟਾਈਮ ਜ਼ਰੂਰ ਕੱਢੋ। ਜੇ ਆਪਾਂ ਕਿਸੇ ਤੇ ਸਵਾਲ ਚੱਕਦੇ ਆਂ, ਕਿੰਤੂ ਕਰਦੇ ਆਂ, ਤਾਂ ਉਸ ਦੀ ਸਟੱਡੀ ਕਰਨ ਵਾਸਤੇ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ। ਨਾਲੇ ਸੰਸਥਾ ਕੌਮ ਦੀ ਹੈ, ਕੋਈ ਇੱਕ ਪਾਰਟੀ ਦੀ ਨਹੀਂ, ਕੋਈ ਇੱਕ ਬੰਦੇ ਦੀ ਨਹੀਂ। ਅੱਜ ਮੈਂਬਰ ਅਸੀਂ ਆਂ, ਕੱਲ੍ਹ ਨੂੰ ਕੋਈ ਹੋਰ ਬਣ ਜੂ, ਅਗਾਂਹ ਕਿਸੇ ਨੇ ਹੋਰ ਬਣ ਜਾਣਾ, ਪਰ ਇਹ ਸੰਸਥਾ ਕੌਮ ਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਹੈ। ਸੋ ਇਸ ਕਰਕੇ ਤੁਹਾਨੂੰ ਫਖਰ ਹੋਊ, ਤੁਹਾਨੂੰ ਮਾਣ ਹੋਊ ਕਿ ਸਾਡੀ ਕੌਮ ਦੀ ਸੰਸਥਾ ਦੇ ਕਾਲਜ ਇੰਨੀ ਤਰੱਕੀ ਵੱਲ। ਮੇਰਾ ਕਹਿਣ ਦਾ ਭਾਵ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ। ਜੇ ਅੱਖੀਂ ਵੇਖੋਗੇ ਕਿਸ ਤਰ੍ਹਾਂ ਕਵੀਸ਼ਰੀ 12 ਦੇ ਵਿੱਚ ਸਾਡੀਆਂ ਬੱਚੀਆਂ, ਮੈਂ ਸਮਝਦਾ ਜਿੱਥੇ ਜੋਸ਼ ਆਉਂਦਾ ਹੈ, ਅੱਖਾਂ 'ਚ ਪਾਣੀ ਵੀ ਆਉਂਦਾ ਹੈ, ਬੈਰਾਗ ਵੀ ਆਉਂਦਾ ਹੈ, ਜਜ਼ਬਾ ਵੀ ਆਉਂਦਾ ਹੈ ਕਿ ਆਹ ਸਾਡੀਆਂ ਬੱਚੀਆਂ ਮਾਤਾ ਭਾਗੋ ਦੀ ਵਾਰਸ ਕਿਸ ਤਰ੍ਹਾਂ ਕਵੀਸ਼ਰੀ ਗਾਉਂਦੀਆਂ ਨੇ। ਤੇ ਪੰਜਾਬੀ ਤੁਸੀਂ ਪੰਜਾਬੀ ਲੋਕ ਗਿੱਧਾ ਜਾਂ ਲੋਕ ਨਾਚ, ਮੇਰਾ ਕਹਿਣ ਦਾ ਭਾਵ ਗੁਰਮਤਿ ਦਾ ਪਹਿਰਾਵਾ, ਹਰ ਇੱਕ ਪੱਖ ਤੋਂ, ਕੋਈ ਪੱਖ ਜੋ ਪੰਜਾਬ ਦਾ ਪੱਖ, ਮਤਲਬ ਚਾਈਨਾ ਤੱਕ ਦਾ ਪੱਖ ਛੂਹਿਆ ਹੋਇਆ ਕਿ ਚਾਈਨਾ ਦੀ ਆਪਾਂ ਟੈਕਨੋਲੋਜੀ ਗੱਲ ਕਰਦੇ ਆ ਨਾ ਕਿ ਚਾਈਨਾ 'ਚ ਬੜੀ ਟੈਕਨੋਲੋਜੀ ਫਾਸਟ ਹੈ, ਤੇ ਤੁਸੀਂ ਕੱਲ੍ਹ ਨੂੰ ਬੁਢਲਾਡੇ ਕਾਲਜ ਜਾ ਕੇ ਵੇਖੋ ਕਿ ਚਾਈਨਾ ਦੀ ਟੈਕਨੋਲੋਜੀ ਕੀ ਹੈ। ਤੁਸੀਂ ਬਾਹਰਲੇ ਮੁਲਕਾਂ ਦੀਆਂ ਟੈਕਨੋਲੋਜੀਆਂ ਵੇਖਦੇ ਨਾ, ਅਮਰੀਕਾ ਦੀਆਂ, ਬੁਢਲਾਡੇ ਕਾਲਜ ਜਾ ਕੇ ਵੇਖੋ। ਤੇ ਸਾਡੇ ਮਾਲਵੇ ਦੀ ਵਿਰਾਸਤ ਬੁਢਲਾਡੇ ਕਾਲਜ ਵੇਖੋ, ਸਿੱਖੀ ਦੀ ਵਿਰਾਸਤ ਬੁਢਲਾਡੇ ਕਾਲਜ ਵੇਖੋ। ਮੇਰਾ ਕਹਿਣ ਦਾ ਭਾਵ ਸਾਡੇ ਬੱਚੇ ਆ ਜਿਹੜੇ, ਉਹ ਇਕੱਲੇ ਮਸ਼ੀਨਾਂ ਨਹੀਂ ਪੜ੍ਹਦੇ ਜਾਂ ਕਿਤਾਬਾਂ, ਕਿਤਾਬੀ ਕੀੜੇ ਨਹੀਂ। ਤੁਹਾਨੂੰ ਮਾਣ ਹੋਊ ਕਿ ਪ੍ਰੈਕਟੀਕਲੀ ਸਾਡੇ ਬੱਚੇ ਹਰ ਇੱਕ ਪੱਖ ਤੋਂ ਮਤਲਬ ਗੱਲਾਂ ਨਾਲ ਬਿਆਨ ਹੋਣੀਆਂ ਗੱਲਾਂ ਨਹੀਂ। ਮੈਂ ਫੇਰ ਵਧਾਈ ਦਿੰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀਆਂ ਨੂੰ ਕਿ ਜੋ 272 ਕਾਲਜਾਂ ਚੋਂ ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਸ਼੍ਰੋਮਣੀ ਕਮੇਟੀ ਦੇ ਕਾਲਜ, ਵੈਸੇ ਵੀ ਯੂਨੀਵਰਸਿਟੀ ਵੱਲੋਂ, ਭਾਰਤ ਸਰਕਾਰ ਵੱਲੋਂ ਵੀ ਜੋ ਸਟੇਟਸ ਬਣਾਏ ਗਏ ਕਾਲਜਾਂ ਦਾ, ਪਹਿਲੇ ਨੰਬਰ ਦਾ ਕਾਲਜ ਗੁਰੂ ਨਾਨਕ ਕਾਲਜ ਬੁਢਲਾਡਾ। ਤੇ ਇਹ ਮਾਲਵੇ ਦੀ ਧਰਤੀ ਖਾਸ ਕਰ, ਜਿਹਨੂੰ ਬੈਕਵਰਡ ਏਰੀਆ ਮੰਨਿਆ ਜਾਂਦਾ, ਖਾਸ ਕਰ ਵੀ ਬੈਕਵਰਡ ਏਰੀਆ, ਪਰ ਉੱਥੋਂ ਦਾ ਕਾਲਜ ਮੈਂ ਸਮਝਦਾ ਹਿੰਦੁਸਤਾਨ ਦੇ ਸਾਰੇ ਕਾਲਜਾਂ ਚੋਂ ਪਹਿਲੇ ਨੰਬਰ ਤੇ। ਸੋ ਇਹ ਫੇਰ ਹੀ ਹੈ ਜੇ ਮੈਂਬਰ ਚੰਗਾ ਸਹਿਯੋਗ ਕਰਦੇ ਆ, ਲੀਡਰਸ਼ਿਪ ਚੰਗਾ ਸਹਿਯੋਗ ਕਰਦੇ ਆ। ਇਹ ਕਹਿਣਾ ਸੌਖਾ ਕਿ ਦਖਲਅੰਦਾਜ਼ੀ। ਜੇ ਦਖਲਅੰਦਾਜ਼ੀ ਫਾਲਤੂ ਹੁੰਦੀ ਹੋਵੇ ਨਾ, ਫਿਰ ਤਰੱਕੀਆਂ ਨਹੀਂ ਛੂੰਹਦੇ, ਫਿਰ ਸੰਸਥਾਵਾਂ ਫੇਲ ਹੁੰਦੀਆਂ ਹੁੰਦੀਆਂ। ਦਖਲਅੰਦਾਜ਼ੀ ਨਹੀਂ, ਸਹਿਯੋਗ। ਸਮੁੱਚੇ ਮੈਂਬਰ ਸਾਹਿਬਾਨ, ਲੀਡਰਸ਼ਿਪ ਤਨੋਂ ਮਨੋਂ ਕੌਮ ਦੀ ਸੰਸਥਾ ਸਮਝ ਕੇ ਹੈਲਪ ਕਰਦੇ ਆ, ਘਰ ਛੱਡ ਕੇ, ਟਾਈਮ ਛੱਡ ਕੇ, ਜਦੋਂ ਪ੍ਰਿੰਸੀਪਲ ਵੱਲੋਂ, ਸਟਾਫ ਵੱਲੋਂ ਕੋਈ ਸਹਿਯੋਗ ਦੀ ਮੰਗ ਹੁੰਦੀ ਹੈ ਤੇ ਜਦੋਂ ਵੀ ਠੀਕ ਹੈ, ਹਰ ਇੱਕ ਕਹਿੰਦਾ ਸਾਡੇ ਬੱਚਿਆਂ ਨੂੰ ਐਡਮਿਸ਼ਨ ਮਿਲੇ ਤੇ ਸਭ ਤੋਂ ਸਸਤੀ ਪੜ੍ਹਾਈ, ਸਰਕਾਰੀ ਕਾਲਜਾਂ ਦੇ ਬਰੋਬਰ ਦੀ ਪੜ੍ਹਾਈ, ਤੇ ਨਾਲ ਜੋ ਸਟਾਫ ਟੀਚ ਕਰਾ ਰਿਹਾ, ਪੜ੍ਹਾ ਰਿਹਾ, ਉਹਨਾਂ ਨੂੰ ਸਰਕਾਰ ਦੀ ਸਕੇਲ ਤੇ ਪੇ ਤੇ ਪੇ ਮਿਲ ਰਹੀ ਹੈ, ਤਨਖਾਹ ਮਿਲ ਰਹੀ ਹੈ। ਸੋ ਇਹ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਸਕਦੀ ਹੈ। ਸੋ ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਕੱਲ੍ਹ ਤੇ ਪਰਸੋਂ 2 ਦਿਨ ਰਹਿ ਗਏ, ਗੁਰੂ ਨਾਨਕ ਕਾਲਜ ਬੁਢਲਾਡੇ 'ਚ ਪਹੁੰਚੋ ਵੱਡੀ ਗਿਣਤੀ 'ਚ, ਤਾਂ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨੀਆਂ ਬੁਲੰਦੀਆਂ ਛੂਹ ਰਹੀ ਹੈ। ਬੁਲੰਦੀਆਂ ਤਾਂ ਛੂਹ ਰਹੀ ਹੈ ਕਿ ਯੋਗ ਲੀਡਰਸ਼ਿਪ ਮਿਲੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।